ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਇੱਕ ਹੋਰ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਆ। ਸੋ ਫਿਲਹਾਲ ਅਸੀਂ ਖੜ੍ਹੇ ਹਾਂ ਵਰੋਨੇ ਦੇ ਇਸ ਖੂਬਸੂਰਤ ਰਾਹ ਤੇ ਇਸ ਖੂਬਸੂਰਤ ਮਾਹੌਲ ਦੇ ਵਿੱਚ, ਤੇ ਇੱਥੋਂ ਵਗਦਾ ਪਾਣੀ ਤੇ ਆ ਕਿਲ੍ਹੇ ਦੀਆਂ ਲਾਈਟਾਂ ਅੱਖਾਂ ਨੂੰ ਇੱਕ ਅਲੱਗ ਹੀ ਨਜ਼ਾਰਾ ਪੇਸ਼ ਕਰਦੀਆਂ। ਤੇ ਅੱਜ ਦਾ ਕੋਈ ਪਲਾਨ ਨਹੀਂ ਸੀਗਾ ਇਸ ਵੀਡੀਓ ਦਾ, ਹੌਲੀ ਹੌਲੀ ਸ਼ਾਮ ਨੂੰ ਪਲਾਨ ਬਣਿਆ ਵੀ ਕਿਸੇ ਪਾਸੇ ਚੱਲਦੇ ਹਾਂ ਤੇ ਅਸੀਂ ਇਹ ਏਰੀਆ ਕਵਰ ਕਰਨ ਆ ਗਏ, ਤੇ ਮੈਂ ਸੋਚਿਆ ਵੀ ਨਾਲ ਦੀ ਨਾਲ ਤੁਹਾਨੂੰ ਵੀ ਏਰੀਆ ਕਵਰ ਕਰਾਇਆ ਜਾਵੇ। ਸੋ ਹੌਲੀ ਹੌਲੀ ਹੁਣ ਵਰੋਨੇ ਦੀਆਂ ਗਲੀਆਂ 'ਚ ਘੁੰਮਾਂਗੇ ਤੇ ਤੁਹਾਨੂੰ ਹੌਲੀ ਹੌਲੀ ਸਾਰਾ ਆਲੇ ਦੁਆਲੇ ਦਾ ਮਾਹੌਲ, ਜੋ ਵਿਊ ਹੋਊਗਾ, ਆਪਾਂ ਕਵਰ ਕਰਾਂਗੇ। ਸੋ ਇਸ ਵੀਆ ਦਾ ਨਾਮ ਹੈਗਾ ਆ, ਵੀਆ ਮਤਲਬ ਰਸਤਾ, ਤੋਲੋ ਦਾ ਰੇ। ਤੇ ਫਿਲਹਾਲ ਖੜ੍ਹੇ ਆ, ਯਾਰਾਂ ਬੇਲੀਆਂ ਨਾਲ ਆਏ ਆ ਇੱਥੇ, ਤੇ ਇਸ ਵੇਲੇ ਦਾ ਮਾਹੌਲ ਕੁਛ ਇਹੋ ਜਿਹਾ ਆ, ਪਾਣੀ ਵਗ ਰਿਹਾ। ਫਿਲਹਾਲ ਪਹਿਲਾਂ ਉੱਥੇ ਲੋਕ ਬੈਠੇ ਸੀਗੇ, ਹੌਲੀ ਹੌਲੀ ਉਹ ਉੱਪਰਲੀ ਸਾਈਡ ਆ ਰਹੇ ਆ, ਤੇ ਹੁਣ ਅਸੀਂ ਉਸ ਪੁਲਾਂ ਰਾਹੀਂ ਹੋ ਕੇ ਪਰਲੀ ਸਾਈਡ ਜਾਵਾਂਗੇ। ਤੇ ਸਾਰੇ ਇਸ ਵੇਲੇ ਘਰਾਂ ਤੋਂ ਰੋਟੀ ਪਾਣੀ ਛਕ ਕੇ ਬਾਹਰ ਆ ਕੇ ਆਪਣਾ ਆਨੰਦ ਮਾਣ ਰਹੇ ਨੇ। ਸੇਮ ਇੰਡੀਆ ਵਾਲਾ ਹੀ ਹਾਲ ਆ, ਜਿੱਥੇ ਕਲਾਕਾਰਾਂ ਨੂੰ ਕਲਾਕਾਰੀ ਕਰਨ ਦਾ ਮੌਕਾ ਮਿਲਦਾ ਉੱਥੇ ਕਲਾਕਾਰੀ ਕਰ ਜਾਂਦੇ ਨੇ। ਸੋ ਫਿਲਹਾਲ ਅਸੀਂ ਪੁਲਾਂ ਦੇ ਬਰਾਬਰ ਪਹੁੰਚ ਚੁੱਕੇ ਹਾਂ, ਤੇ ਮੈਂ ਆਹ ਵੀਡੀਓ 1x ਬਣਾਉਂਗਾ ਕਿ ਉਹਦਾ ਕਾਰਨ ਇਹ ਹੈ ਵੀ 1x ਮੈਨੂੰ ਲਾਈਟਿੰਗ ਸਹੀ ਮਿਲ ਰਹੀ ਹੈ ਤੇ ਮੇਰੀ ਵੀਡੀਓ ਵਧੀਆ ਆ ਰਹੀ ਆ। ਸੋ ਫਿਲਹਾਲ ਆ ਗਿਆ ਕਿਲ੍ਹੇ ਦਾ ਰਸਤਾ, ਤੇ ਇਹ ਪੁਲ ਨੂੰ ਪਾਰ ਕਰਕੇ ਆਪਾਂ ਦੂਜੀ ਸਾਈਡ ਜਾਵਾਂਗੇ ਆਪਣੇ ਭਰਾ ਦੇ ਕਹਿਣ ਦੇ ਹਿਸਾਬ ਨਾਲ, ਤੇ ਦੂਜੀ ਸਾਈਡ ਜਾ ਕੇ ਦੇਖਦੇ ਕੀ ਮਾਹੌਲ ਆ। ਫਿਲਹਾਲ ਇੱਥੇ 7 ਕੁ 8 ਵੱਜ ਰਹੇ ਨੇ ਤੇ ਸਾਰੇ ਆਪਣਾ ਖਾ ਪੀ ਕੇ ਇੰਜੋਏ ਕਰਨ ਤੇ ਨਿਕਲੇ ਹੋਏ ਨੇ, ਕਿਉਂਕਿ ਅੱਜ ਦਿਨ ਹੈਗਾ ਸ਼ਨੀਵਾਰ। ਸ਼ਨੀ ਐਤਵਾਰ ਇਹਨਾਂ ਨੇ ਟਾਈਮ ਦਿੱਤਾ ਹੁੰਦਾ ਆਪਣੇ ਆਪ ਨੂੰ। ਸੋ
Electric eel.
ਸੋ ਹੁਣ ਸ਼ਾਇਦ ਤੁਹਾਨੂੰ ਵੀਡੀਓ ਦੀ ਕੁਆਲਿਟੀ ਥੋੜ੍ਹੀ ਜ਼ਿਆਦਾ ਵਧੀਆ ਦਿਖਦੀ ਹੋਊਗੀ ਕਿਉਂਕਿ ਆਪਾਂ ਹੁਣ ਫੋਨ ਚੇਂਜ ਕੀਤਾ। ਪਹਿਲਾਂ ਆਪਣਾ ਸੀਗਾ ਸੈਮਸੰਗ ਤੇ ਹੁਣ ਆਪਾਂ ਆ ਗਏ ਆਈਫੋਨ 17 ਤੇ। ਸੋ ਪੁਲ ਨੂੰ ਟੱਪਦੀ ਸਾਰ ਆਪਾਂ ਨੂੰ ਪਰਲੀ ਸਾਈਡ ਦਾ ਕੁਛ ਇਹੋ ਜਿਹਾ ਮਾਹੌਲ ਨਿਕਲ ਕੇ ਆਇਆ। ਲੋਕ ਘੁੰਮ ਰਹੇ ਨੇ ਸਾਰੇ, ਆਪਣਾ ਆਪਣਾ ਚਿੱਲ ਮਾਰ ਰਹੇ ਨੇ। ਤੇ ਫਿਲਹਾਲ ਹੁਣ ਇੱਥੇ ਨਤਾਲਿਆਂ ਦੀ, ਜਿਹਨੂੰ ਕ੍ਰਿਸਮਸ ਕਹਿ ਦਿੰਦੇ ਆਪਣੇ ਇੰਗਲਿਸ਼ 'ਚ, ਤੇ ਉਹਦੀ ਤਿਆਰੀ ਚੱਲ ਰਹੀ ਹੈ ਤੇ ਸਾਰੇ ਲਾਈਟਾਂ ਨਾਲ ਸਜਾਵਟ ਕਰਨ 'ਤੇ ਲੱਗੇ ਹੋਏ ਨੇ ਸਾਰੇ ਸ਼ਹਿਰ। ਸੋ ਇੱਥੇ ਵੀ ਕੁਛ ਨਾ ਕੁਛ ਆਪਾਂ ਨੂੰ ਉਸ ਟਾਈਪ ਦਾ ਮਾਹੌਲ ਦਿੰਦਾ ਆ। ਸੋ ਹੁਣ ਅੱਗੇ ਅੱਗੇ ਜਿਵੇਂ ਵਧ ਰਹੇ ਆ, ਮਾਹੌਲ ਹੋਰ ਵਧੀਆ ਹੁੰਦਾ ਜਾਂਦਾ। ਸਾਰੇ ਲੋਕ ਆਪਣਾ ਘੁੰਮ ਰਹੇ ਨੇ, ਚਿੱਲ ਮਾਰ ਰਹੇ ਨੇ ਤੇ ਸਾਰੀਆਂ ਲਗਭਗ ਆਪਣੇ ਮਾਰਕੀਟਾਂ, ਦੁਕਾਨਾਂ ਜਿਹੜੀਆਂ ਖੁੱਲ੍ਹੀਆਂ ਆ। ਅੱਜ ਦੀ ਵੀਡੀਓ 'ਚ ਆਪਾਂ ਕਰਾਂਗੇ ਨਾਈਟ ਲਾਈਫ। ਨਾਈਟ ਲਾਈਫ ਆਪਾਂ ਵਰੋਨੇ ਦੀ ਕਹਿ ਸਕਦੇ ਹਾਂ ਕੀ ਆ। ਸੋ ਫਿਲਹਾਲ ਦੇਖਦੇ ਹਾਂ ਅੱਗੇ ਜਾ ਕੇ, ਅਸੀਂ ਕਲੋਜ਼ੀਅਮ ਵਾਲੀ ਸਾਈਡ ਨੂੰ ਚੱਲੇ ਹਾਂ ਤੇ ਅੱਗੇ ਜਾ ਕੇ ਜੋ ਮਾਹੌਲ ਹੋਊਗਾ ਉਹ ਕਵਰ ਕਰਾਂਗੇ। ਸੋ ਫਿਲਹਾਲ ਆਪਾਂ ਲਗਭਗ ਅਰੀਨਾ ਦੇ ਨੇੜੇ ਤੇੜੇ ਆ ਤੇ ਭਰਾ ਦੇ ਕਹਿਣ ਦੇ ਮੁਤਾਬਕ ਆਪਾਂ ਅਰੀਨਾ ਪਹੁੰਚਣ ਵਾਲੇ ਆ। ਕੋਈ ਯਾਰ ਬੈਲੀਆਂ ਨਾਲ, ਕੋਈ ਆਪਣੇ ਨਾਲ ਦਿਆਂ ਨਾਲ, ਸਾਰੇ ਆਪਣਾ ਚਿੱਲ ਮਾਰ ਰਹੇ ਨੇ ਇੱਥੇ। ਮਿਲਾਨੋ ਕੁਰਤੀਨਾ, ਮਿਲਾਨੋ ਕੁਰਤੀਨਾ ਇਹ ਮੇਰੇ ਹਿਸਾਬ ਨਾਲ ਓਲੰਪਿਕ ਲਈ ਆ ਕਿਉਂਕਿ ਕੁਰਤੀਨਾ ਦੀ ਐਮਪੈਸੋ ਓਲੰਪਿਕ ਆ ਇਸ ਸਾਲ 2026 'ਚ, ਸੌਰੀ, ਸ਼ਾਇਦ ਉਹਦੇ ਕਰਕੇ ਇਹਨਾਂ ਨੇ ਇਸ ਚੀਜ਼ ਦੀ ਹਰ ਤਰੀਕੇ ਦਾ ਪ੍ਰਮੋਸ਼ਨ ਕੀਤੀ ਹੋਈ ਹੈ। ਸੋ ਫਿਲਹਾਲ ਕੋਲੋਜ਼ੀਅਮ ਦੇ ਨੇੜੇ ਤੇੜੇ ਕੁਛ ਇਹੋ ਜਿਹਾ ਮਾਹੌਲ ਆ। ਇੱਥੇ ਥੋੜ੍ਹੀ ਜ਼ਿਆਦਾ ਭੀੜ ਭੜੱਕਾ ਆ ਆਪਣੇ ਬਾਕੀ ਥਾਂ ਨਾਲੋਂ। ਇੱਕ ਇਹ ਟੂਰਿਸਟ ਏਰੀਆ ਆ ਤੇ ਇੱਥੇ ਜਿਹੜੇ ਹੋਰ ਯੂਟਿਊਬਰ ਬਹੁਤ ਆਏ ਹੁੰਦੇ ਆ, ਉਹ ਆਪਣਾ ਕਿ ਇੱਥੇ ਜਿਹੜੇ ਜੋ ਕਰਨਾ ਸਾਨੂੰ ਥੋੜ੍ਹਾ ਟਾਈਮ ਮਿਲੇ ਪਹਿਲਾਂ ਜਿਹੜੇ ਫ੍ਰੀ ਜੱਫੀਆਂ ਆ ਕੇ ਸਾਨੂੰ ਉਹ ਵਾਲੇ ਵੀ ਸੀ।
ਸੋ ਸਾਹਮਣੇ ਤੁਹਾਨੂੰ ਦਿਖ ਰਿਹਾ ਹੋਊਗਾ ਅਰੀਨਾ। ਇੱਥੇ ਮੇਰਾ ਵੀ ਫਸਟ ਟਾਈਮ ਆ, ਮੈਂ ਕਦੀ ਆਇਆ ਨਹੀਂ। ਅੱਜ ਇੱਕਦਮ ਮਾਹੌਲ ਬਣਿਆ ਤੇ ਆਪਾਂ ਇੱਥੇ ਪਹੁੰਚ ਗਏ। ਅਰੀਨਾ ਇੱਕ ਥੋੜ੍ਹੀ ਬਹੁਤੀ ਹਿਸਟਰੀ ਕੱਢ ਕੇ ਤੁਹਾਨੂੰ ਦੱਸਦਾ ਵਾਂ ਵੀ ਕੀ ਸੀਗੀ ਇਹਦੀ ਹਿਸਟਰੀ। ਸੋ ਕੁਛ ਇਹੋ ਜਿਹਾ ਮਾਹੌਲ ਆ ਇੱਥੇ। ਕੁਛ ਆਪਣਾ ਕੰਮ ਕਰਨ ਵਾਲੇ ਜਿਹੜੇ ਸਮਾਨ ਵੇਚ ਦਿੰਦੇ, ਖਿਡੌਣੇ ਖਿਡੌਣੇ ਨਿਆਣਿਆਂ ਲਈ ਉਹ, ਤੇ ਕੁਛ ਅਲੱਗ ਹੀ ਕ੍ਰੀਏਟੀਵਿਟੀ ਹੋਈ ਹੋਈ ਆ ਇੱਥੇ। ਮਿਊਜ਼ੀਅਮ ਆਪਾਂ ਆ ਕੇ ਵਾਪਸ ਕਰ ਦੇਖਦੇ ਹਾਂ। ਸੋ ਕੁਛ ਅਲੱਗ ਹੀ ਮਾਹੌਲ ਆ, ਬਹੁਤ ਸੋਹਣਾ ਲੱਗ ਰਿਹਾ ਇਹ। ਇਸ ਵੇਲੇ ਰਾਤ ਨੂੰ ਜੇ ਮੇਰੇ ਹਿਸਾਬ ਨਾਲ ਜ਼ਿਆਦਾ ਸੋਹਣਾ ਲੱਗ ਰਿਹਾ। ਤੇ ਫਿਲਹਾਲ ਅਸੀਂ ਚੱਲੇ ਹਾਂ ਹੁਣ ਰੋਮੀਓ ਜੂਲੀਅਟ ਦੇ ਘਰ ਵੱਲ ਨੂੰ, ਤੇ ਉਹ ਘਰ ਹੈਗਾ ਗਲੀ 'ਚ ਸਿੱਧਾ ਜਾ ਕੇ ਜਿੰਨਾ ਕੁ ਮੈਨੂੰ ਪਤਾ। ਤੇ ਉਸ ਤੋਂ ਬਾਅਦ ਇੱਥੇ ਲੋਕ ਸਾਰੇ ਆਪਣਾ ਫੋਟੋ ਸ਼ੂਟ ਕਰ ਰਹੇ ਨੇ ਆਈ ਲਵ ਵਰੋਨਾ ਨਾਲ। ਤੇ ਆ ਸਾਹਮਣੇ ਆਪਣੇ ਹੈਗਾ ਲੂਇਸ ਵਿਟੋਨ, ਜਿੱਦਾਂ ਆਪਣੇ ਕਹਿ ਸਕਦੇ ਹਾਂ ਮਿਲਾਨ ਦੇ ਵਿੱਚ ਇੱਕ ਗੈਲਰੀ ਆ, ਤੇ ਉਸ ਹਿਸਾਬ ਨਾਲ ਇੱਥੇ ਵੀ ਆਪਣੇ ਮਾਰਕੇ ਬ੍ਰਾਂਡਾਂ ਦਾ ਇਹ ਗਲੀ ਆ। ਇਹ 'ਚ ਸਾਰੇ ਬ੍ਰਾਂਡ ਹੀ ਬ੍ਰਾਂਡ ਸ਼ੁਰੂ ਹੋ ਜਾਂਦੇ ਅੱਗੇ ਅੱਗੇ, ਤੇ ਇੱਥੇ ਆਪਾਂ ਨੂੰ ਸਾਰੇ ਹੀ ਬ੍ਰਾਂਡ ਮਿਲਦੇ ਆ। ਸੋ ਹੁਣ ਆਪਾਂ ਇਹ ਕਵਰ ਕਰਾਂਗੇ। ਸੋ ਆਹ ਉੱਪਰ ਤੁਸੀਂ ਜਿਹੜੀਆਂ ਲਾਈਟਾਂ ਲੱਗੀਆਂ ਦੇਖ ਰਹੇ ਆ, ਇਹ ਲਾਈਟਾਂ ਇਸ ਕਰਕੇ ਲੱਗੀਆਂ ਹੋਈਆਂ ਹੁਣ ਕਿਉਂਕਿ ਅੱਗੇ ਕ੍ਰਿਸਮਸ ਆ ਰਿਹਾ ਤੇ ਇੱਥੇ ਮਹੀਨਾ ਡੇਢ ਮਹੀਨਾ ਪਹਿਲਾਂ ਹੀ ਲਾਈਟਿੰਗ ਕਰ ਦਿੰਦੇ ਆ ਉਸ ਵਾਸਤੇ। ਸੋ ਕੁਛ ਇਹੋ ਜਿਹਾ ਮਾਹੌਲ ਆ। ਆਹ ਹੈਗੀ ਕੈਂਡੀ ਸ਼ਾਪ।
ਸੋ ਫਿਲਹਾਲ ਅਸੀਂ ਅੱਗੇ ਵਧ ਰਹੇ ਹਾਂ ਤੇ ਇੱਥੇ ਜਿੱਦਾਂ ਇਹ YouTube video ਲਈ ਜਾਂ ਕਿੱਦਾਂ ਵੀ ਹੈ ਨਾ, ਫ੍ਰੀ ਹੱਗ fra è contrario, è contrario. Sì, così arrivano qualcuno. ਸੋ ਇਹ ਖੜੇ ਆ ਜਿੱਦਾਂ ਇਹ ਆਪਣੇ ਫ੍ਰੀ ਜੱਫੀ ਪਾਉਣ ਲਈ ਵੀ, ਫ੍ਰੀ ਜੱਫੀ। ਸੋ ਇਹਨਾਂ ਦਾ ਵੀ ਇੱਕ ਕੰਟੈਂਟ ਬਣਾਉਂਦੇ ਹੁੰਦੇ ਮੇਰੇ ਹਿਸਾਬ ਨਾਲ, ਉਹਦੇ ਕਰਕੇ ਖੜੇ ਆ ਇਹ। ਸੋ ਇੱਥੇ ਰਸ਼ ਬਹੁਤ ਆ, ਜੇਬਾਂ ਜੂਬਾਂ ਸਾਂਭ ਕੇ ਚੱਲਣ ਵਾਲੇ ਕੰਮ ਆ। ਪਿੱਛੇ ਬਹੁਤ ਜ਼ਿਆਦਾ ਭੀੜ ਭੜੱਕਾ ਸੀ ਤੇ ਉੱਥੇ ਮੁੰਡੇ ਜਿੱਦਾਂ ਐਨ ਜੁੜ ਜੁੜ ਕੇ ਖੜ ਰਹੇ ਸੀ ਤੇ ਪਤਾ ਨਹੀਂ ਹੁੰਦਾ ਆਪਣੀ ਸੇਫਟੀ ਆਪਣੇ ਹੱਥ, ਆਪਣੇ ਸਮਾਨ ਦੀ ਕੇਅਰ ਆਪ ਹੀ ਕਰੇ ਬੰਦਾ ਤਾਂ ਵਧੀਆ। ਸੋ ਹੋ ਸਕਦਾ ਵੀਡੀਓ ਦੇ ਵਿੱਚ ਤੁਹਾਨੂੰ ਥੋੜ੍ਹੀ ਆਵਾਜ਼ ਉੱਪਰ ਥੱਲੇ ਹੋਵੇ। ਮੈਂ ਅੱਜ ਗਿਆ ਸੀਗਾ ਮਾਈਕ ਲੈਣ, ਪਰ ਮੈਨੂੰ ਮਿਲੇ ਨਹੀਂ ਤੇ ਹੁਣ ਆਨਲਾਈਨ ਆਰਡਰ ਕਰਾਂਗੇ ਆਪਾਂ। ਆਪਾਂ ਵੀਡੀਓ ਕੰਟੈਂਟ ਹੋਰ ਥੋੜ੍ਹਾ ਵਧੀਆ ਕਰਾਂਗੇ ਅੱਗੇ ਅੱਗੇ। ਸੋ ਲਗਭਗ ਆਪਾਂ ਹੁਣ ਰੋਮੀਓ ਜੂਲੀਅਟ, ਸੋ ਲਗਭਗ ਆਪਾਂ ਗ੍ਰਾਚੇ, ਸੋ ਲਗਭਗ ਆਪਾਂ ਹੁਣ ਰੋਮੀਓ ਜੂਲੀਅਟ ਦੇ ਘਰ ਦੇ ਕੋਲ ਆ ਤੇ ਉਹਨਾਂ ਦੇ ਘਰ ਦਾ ਬੋਰਡ ਆ ਤੇ ਦੱਸਿਆ ਹੋਇਆ ਅੱਗੇ। ਤੇ ਆ ਜਿਹੜਾ ਸਟਿੱਕਰਾਂ ਨਾਲ ਖਲਾਰਾ ਪਿਆ, ਇਹ ਚੀਜ਼ ਉੱਦਾਂ ਠੀਕ ਹੈ, ਕਿਤੇ ਨਾ ਕਿਤੇ ਸੋਹਣੀ ਵੀ ਲੱਗਦੀ, ਪਰ ਕਿਤੇ ਨਾ ਕਿਤੇ ਇਹ ਭੈੜੀ ਵੀ ਲੱਗਦੀ। ਤੇ ਸੋ ਇਹ ਹੈਗੀ ਮਜ਼ਰਾਟੀ। ਸੋ ਹੁਣ ਇੱਥੇ ਮਾਹੌਲ ਜਿਵੇਂ ਜਿਵੇਂ ਅੱਗੇ ਜਾ ਰਹੇ ਹਾਂ ਹੋਰ ਸੋਹਣਾ ਹੁੰਦਾ ਤੇ ਆਪਣੇ ਆਪਣੇ ਸਾਰੇ ਇੱਕ ਥੋੜ੍ਹੀ ਥੋੜ੍ਹੀ ਮੌਸਮ 'ਚ ਠੰਡ ਵਾ। ਹੁਣ ਠੰਡਾ ਮੌਸਮ ਹੋਣ ਕਰਕੇ ਇਹ ਨਾ ਹੀ ਜ਼ਿਆਦਾ ਗਰਮੀ ਨਾ ਜ਼ਿਆਦਾ ਠੰਡ, ਤੇ ਥੋੜ੍ਹਾ ਜ਼ਿਆਦਾ ਸੋਹਣਾ ਲੱਗਦਾ ਇਹ ਮਾਹੌਲ, ਕਿਉਂਕਿ ਜਿਹੜੀ ਇੱਥੇ ਇਟਲੀ ਦੇ ਵਿੱਚ ਕ੍ਰਿਸਮਸ ਦੀ ਵਾਈਬ ਹੁੰਦੀ ਆ ਉਹ ਥੋੜ੍ਹੀ ਅਲੱਗ ਹੁੰਦੀ ਆ, ਜਿਹਨੂੰ ਇੱਥੇ ਨਤਾਲੇ ਕਹਿੰਦੇ ਆ, ਤੇ ਉਹ ਥੋੜ੍ਹਾ ਮਾਹੌਲ ਜਿਹੜਾ ਆ ਉਹ ਜ਼ਿਆਦਾ ਸੋਹਣਾ ਹੁੰਦਾ ਆ। ਸੋ ਫਿਲਹਾਲ ਆਪਾਂ ਜਿਵੇਂ ਹੀ ਉਹ ਗਲੀ ਦੇ ਵਿੱਚੋਂ ਨਿਕਲੇ ਤੇ ਸਾਨੂੰ ਕੁਛ ਇਹੋ ਜਿਹਾ ਮਾਹੌਲ ਮਿਲਦਾ ਦੇਖਣ ਨੂੰ ਖੱਬੇ ਪਾਸੇ। ਸੋ ਇਸੇ ਖੱਬੇ ਪਾਸੇ ਤੋਂ ਆਪਾਂ ਜੇ ਸੱਜੇ ਪਾਸੇ ਜਾਈਏ ਥੋੜ੍ਹਾ, ਤੇ ਆਪਾਂ ਰੋਮੀਓ ਜੂਲੀਅਟ ਦੇ ਘਰ ਦੇ ਲਗਭਗ ਬਹੁਤ ਕਰੀਬ ਪਹੁੰਚ ਚੁੱਕੇ ਹਾਂ। ਤੇ ਹੁਣ ਇੱਥੇ ਅੱਗੇ ਜਾ ਕੇ ਰੋਮੀਓ ਜੂਲੀਅਟ ਦਾ ਘਰ ਆ ਜਿਹੜਾ ਬਹੁਤ ਫੇਮਸ ਆ, ਤੇ ਇਸ ਵੇਲੇ ਮੇਰੇ ਹਿਸਾਬ ਨਾਲ ਬੰਦ ਵਾ, ਤੇ ਕਿਉਂਕਿ ਰਾਤ ਕਰਕੇ ਮੇਰੇ ਹਿਸਾਬ ਨਾਲ ਓਬਵੀਅਸਲੀ ਬੰਦ ਹੋਊਗਾ। ਸੋ ਇਹ ਮੇਰਾ ਵੀ ਇੱਥੇ ਫਸਟ ਟਾਈਮ ਆ ਤੇ ਜਾ ਕੇ ਦੇਖਦੇ ਕੀ ਮਾਹੌਲ ਆ, ਕਿਉਂਕਿ ਅਸੀਂ ਥੋੜ੍ਹਾ ਲੇਟ ਆਏ ਹਾਂ ਤੇ ਉਹਦੇ ਕਰਕੇ ਉਹ ਬੰਦ ਹੋਣਾ। ਹੁਣ ਅਸੀਂ ਅੰਦਰ ਤਾਂ ਨਹੀਂ ਜਾ ਸਕਦੇ, ਕਿਸੇ ਟਾਈਮ ਆਊਂਗਾ ਮੈਂ ਦਿਨ 'ਚ ਵੀ ਤੇ ਆਪਾਂ ਅੰਦਰੋਂ ਵੀ ਕਵਰ ਕਰਾਂਗੇ ਉਸ ਥਾਂ ਨੂੰ। ਆ ਲੱਗੇ ਹੋਏ ਨੇ ਰੋਮੀਓ ਜੂਲੀਅਟ ਗਿਫਟ ਹਾਊਸ। ਜਿਹੜੀ ਰੋਮੀਓ ਜੂਲੀਅਟ ਦੀ ਕਹਾਣੀ ਆ, ਇਹ ਆਪ ਬਣਾਈ ਗਈ ਕਹਾਣੀ ਆ, ਇਹ ਆਪ ਹੀ ਇਸ ਦੇ ਬਾਰੇ ਬਣਾਇਆ ਗਿਆ। ਸੋ ਆਹ ਆ ਜੂਲੀਅਟ ਦਾ ਘਰ, ਕਾਸਾ ਦੀ ਜੂਲੀਅਟਾ। ਸੋ ਇਸ ਵੇਲੇ ਸਾਰਾ ਕੁਝ ਬੰਦ ਆ ਤੇ ਆ ਐਂਟਰੀ ਆ ਤੇ ਇੱਥੇ ਸਾਰੇ ਲੋਕ ਜਿਹੜਾ ਦਰਵਾਜ਼ੇ ਦੇ ਵਿੱਚੋਂ ਖੜ੍ਹ ਕੇ ਫੋਟੋਆਂ ਦੇਖਦੇ ਨੇ। ਸੋ ਇੱਥੇ ਕੰਧਾਂ 'ਤੇ ਤੁਸੀਂ ਦੇਖ ਸਕਦੇ ਹੋ ਸਾਰਿਆਂ ਨੇ ਆਪਣੀਆਂ ਕਲਾਕ੍ਰਿਤੀਆਂ, ਆਪਣੇ ਜਿਹੜੇ ਵੀ ਜਿਹਨੂੰ ਪਿਆਰ ਕਰਦੇ ਆ, ਆਪਾਂ ਇਹੀ ਕਹਿ ਸਕਦੇ ਹੁਣ ਚਲੋ, ਪਰ ਉਹਨਾਂ ਦੇ ਨਾਮ ਲਿਖੇ ਹੋਏ ਨੇ ਤੇ ਇੱਥੇ ਜਿਹੜੇ ਸਾਰੇ ਲੋਕ ਆ ਇਹਨੂੰ ਇੱਥੇ ਹੀ ਦੇਖ ਰਹੇ ਨੇ। ਸੋ ਫਿਲਹਾਲ ਉਹ ਸਾਹਮਣੇ ਆ ਜਿਹੜਾ ਜੂਲੀਅਟਾ ਦਾ ਬੁੱਤ ਆ ਜਿਹੜਾ ਬਹੁਤ ਫੇਮਸ ਆ, ਇਹਦੇ ਨਾਲ ਲੋਕਾਂ ਨੇ ਜ਼ਿਆਦਾਤਰ ਫੋਟੋਆਂ ਪਾਈਆਂ ਹੁੰਦੀਆਂ ਆ। ਸੋ ਫਿਲਹਾਲ ਇੱਥੇ ਬੰਦ ਹੋਣ ਕਰਕੇ ਆਪਾਂ ਅੰਦਰ ਤਾਂ ਨਹੀਂ ਜਾ ਸਕਦੇ ਤੇ ਪਰ ਕਿਸੇ ਟਾਈਮ ਆਪਾਂ ਆਵਾਂਗੇ ਤੇ ਇੱਥੇ ਅੰਦਰ ਵੀ ਕਵਰ ਕਰਾਂਗੇ। ਸੋ ਫਿਲਹਾਲ ਅੰਦਰ ਸਾਰਾ ਐਵੇਂ ਭਰਿਆ ਹੋਇਆ ਆ ਕੰਧਾਂ। ਸੋ ਕੁਛ ਇਹੋ ਜਿਹਾ ਮਾਹੌਲ ਆ ਇੱਥੇ। ਸੋ ਇੱਥੇ ਥੋੜ੍ਹਾ ਘੱਟ ਰਸ਼ ਹੈ ਮੇਰੇ ਹਿਸਾਬ ਨਾਲ, ਦਿਨ ਦੇ ਟਾਈਮ ਇੱਥੇ ਜ਼ਿਆਦਾ ਰਸ਼ ਹੁੰਦਾ ਹੋਊਗਾ। ਤੇ ਸੋ ਫਿਲਹਾਲ ਅਸੀਂ ਉਹਦੇ ਘਰ ਤੋਂ ਬਾਹਰ ਖੜ੍ਹੇ ਹਾਂ ਜੂਲੀਅਟਾ ਦਾ। ਚਲੋ
ਹੁਣ ਆਪਾਂ ਜਿੱਧਰ ਨੂੰ ਵੀ ਜਾਣਾ ਹਨਾ, ਮਤਲਬ ਮੇਨ ਮੇਨ ਚੀਜ਼ਾਂ ਆਪਾਂ ਦੇਖ ਲਈਆਂ।
ਹਾਂ,
ਹੁਣ ਆਪਾਂ ਜਾਣਾ ਮਤਲਬ ਐਂਡਿੰਗ ਵੱਲ ਨੂੰ, ਵਾਪਸੀ ਵੱਲ ਨੂੰ ਕਹਿ ਦਾ ਮਤਲਬ।
ਐਂਡ ਉਸ ਤੋਂ ਬਾਅਦ ਆਪਾਂ ਕਲੋਜ਼ੀਅਮ ਬਾਰੇ ਨਿਕਲਾਂਗੇ ਫਿਰ।
ਹਾਂ, ਕਲੋਜ਼ੋ ਮੋਰੇ ਨਿਕਲਣਾ ਆਪਾਂ ਉੱਦਾਂ ਤਾਂ ਜਿੱਥੋਂ ਹੁਣ ਆਏ ਆ ਉਹ ਚੋਂ ਹੀ ਨਿਕਲਣਾ।
ਠੀਕ ਆ, ਪਰ ਉਹ ਗਲੀ ਚੋਂ ਨਹੀਂ ਨਿਕਲਣਾ ਆਪਾਂ, ਹੋਰ ਗਲੀ ਚੋਂ ਨਹੀਂ।
ਮਤਲਬ ਮੇਨ ਜਿਹੜੀ ਚੀਜ਼ ਸੀ ਉਹ ਇਹ ਸੀਗੀ।
ਹਾਂ ਠੀਕ ਆ।
ਹੁਣ ਆਪਾਂ ਵਾਪਸੀ ਜਾਣਾ, ਇਦਾਂ ਦੇਖਦੇ ਦੇਖਦੇ ਨੇ ਮਤਲਬ ਕੁਛ ਵੀ ਵੀਡੀਓ ਬਣਾਉਣੀ, ਵੀਡੀਓ ਬਣਾ ਲਈ।
ਇਹਦੇ ਉੱਪਰ ਰਿਹਾਇਸ਼ ਆ ਕਿ ਕੀ ਆ, ਮਤਲਬ ਕਿ ਉੱਪਰ ਇਹਦਾ ਹੀ ਆ ਨਾ, ਉੱਪਰ ਵੀ ਘੁੰਮ ਸਕਦੇ ਜੇ ਆਪਾਂ ਟਿਕਟ ਕਰਾ ਕੇ ਆਈਦਾ।
ਹਾਂ ਹਾਂ, ਆ ਅੰਦਰੋਂ ਮਤਲਬ ਟਿਕਟ ਵੀ ਹੁੰਦੀ ਆ, ਆਪਾਂ ਟਿਕਟ ਦਿੰਦੇ ਆ, ਅੰਦਰੋਂ ਆਪਣਾ ਕਮਰਾ ਬਣਿਆ ਹੁੰਦਾ,
ਹਾਂ ਠੀਕ ਆ। ਹਾਂ ਹਾਂ, ਤੇ ਇੱਦਾਂ ਕਲਾਕ੍ਰਿਤੀਆਂ ਜਾਂ ਪੇਂਟਿੰਗਾਂ ਬਣਾਈਆਂ ਹੋਈਆਂ ਛੱਤ 'ਤੇ। ਪੁਰਾਣੇ ਟਾਈਮ ਦਾ ਇੱਦਾਂ ਹੀ ਰੱਖਿਆ ਹੋਇਆ, ਪੁਰਾਣੇ ਟਾਈਮ ਦਾ ਜ਼ਿਆਦਾ ਰੱਖਿਆ ਹੋਇਆ।
ਅੰਦਰੋਂ ਸੋਹਣਾ ਜ਼ਿਆਦਾ।
ਸੋ ਕਿਸੇ ਟਾਈਮ ਇੱਥੇ ਆਵਾਂਗੇ ਅਸੀਂ ਜਦੋਂ ਖੁੱਲ੍ਹਾ ਹੋਊਗਾ ਤੇ ਫਿਰ ਆ ਕੇ ਇਹ ਵੀ ਕਵਰ ਕਰਾਂਗੇ। ਹਾਂ, ਦਿਨੇ ਆ ਕੇ ਕਵਰ ਕਰਾਂਗੇ। ਅੱਜ ਤਾਂ ਸਾਡਾ ਕੁਦਰਤੀ ਪਲਾਨ ਬਣਿਆ ਤੇ ਅਸੀਂ ਇੱਧਰ ਨੂੰ ਚਾਲੇ ਪਾ ਲਏ ਤੇ ਇਹ ਏਰੀਆ ਕਵਰ ਕੀਤਾ। ਸੋ ਆਹ ਫਿਲਹਾਲ ਹੈਗਾ ਇੱਥੇ ਦਾ ਪਿਆਸਾ, ਪਿਆਸਾ ਹੀ ਕਹਿ ਸਕਦੇ ਆਪਾਂ। ਤੇ ਹੁਣ ਆਪਾਂ ਇਹ ਏਰੀਆ ਕਵਰ ਕਰਾਂਗੇ, ਥੋੜ੍ਹਾ ਘੁੰਮਾ ਫਿਰਾਂਗੇ। ਇੱਥੇ ਲੋਕ ਖਾਣ ਪੀਣ ਬੈਠੇ ਆਪਣਾ, ਆਹ ਰੇਲ ਗੱਡੀ ਚੱਲਦੀ ਇੱਥੇ। ਇਹ ਇੱਥੇ ਜ਼ਿਆਦਾਤਰ ਆਮ ਤੌਰ ਆਪਾਂ ਨੂੰ ਸ਼ਹਿਰਾਂ 'ਚ ਮਿਲ ਹੀ ਜਾਂਦੀ ਆ ਤੇ ਇੱਥੇ ਕੀ ਆ, ਲੋਕ ਬਹਿ ਕੇ ਘੁੰਮਣਾ ਪਸੰਦ ਕਰਦੇ ਆ। ਇੱਕ ਗੱਡੀ ਟਾਈਪ ਹੀ ਆ, ਬੱਸ ਟਾਈਪ, ਬੱਸ ਇਹਨੂੰ ਇੱਕ ਰੇਲ ਗੱਡੀ ਦੀ ਸ਼ੇਪ ਦਿੱਤੀ ਹੋਈ ਤੇ ਇਹਦੇ ਵਿੱਚ ਲੋਕ ਜਿਹੜਾ ਆ ਬਹਿ ਕੇ ਘੁੰਮਣਾ ਪਸੰਦ ਕਰਦੇ ਨੇ।
ਕਿਉਂਕਿ ਵੇਰੋਨਾ ਅਸਲ ਦੇ ਵਿੱਚ ਟੂਰਿਸਟ ਪਲੇਸ ਦੇ ਵਿੱਚ ਬਹੁਤ ਮਸ਼ਹੂਰ ਹੈ, ਇੱਥੇ ਟੂਰਿਸਟ ਜ਼ਿਆਦਾ ਆਉਂਦੇ ਆ ਤੇ ਇੱਕ ਕੋਲੋਸੀਅਮ ਦੇਖਣ, ਰੋਮੀਓ ਜੂਲੀਅਟ ਦਾ ਘਰ ਦੇਖਣ, ਤੇ ਇਹਦੇ ਕੋਲ ਲਾਗੋਂ ਦੀ ਗਾਰਦਾ ਪੈ ਜਾਂਦੀ ਹੈ ਤੇ ਉੱਥੇ ਆਏ ਹੋਏ ਟੂਰਿਸਟ ਵੀ ਇੱਥੇ ਜਾਂਦੇ ਆ। ਸੋ ਇੱਥੇ ਸਾਰੇ ਆਪਣਾ ਖਾਣ ਪੀਣ ਦਾ ਚਿੱਲ ਮਾਰ ਰਹੇ ਨੇ, ਕੋਈ ਫੁੱਲ ਲਈ ਫਿਰਦਾ, ਕੋਈ ਕੁਛ। ਸੋ ਇੱਕ ਅਲੱਗ ਵਾਈਬ ਹੈ ਇਸ ਥਾਂ ਦੀ। ਸਾਡੇ 'ਚ ਪ੍ਰੋਬਲਮ ਇਹ ਆ ਜਾਂਦੀ, ਅਸੀਂ ਥੋੜ੍ਹਾ ਵੈਜੀਟੇਰੀਅਨ ਕਰਕੇ ਆਪਾਂ ਇੱਥੇ ਬਾਹਰ ਖਾਣ ਦਾ ਥੋੜ੍ਹਾ ਅਵੋਇਡ ਕਰੀਦਾ, ਕਿਉਂਕਿ ਅਸੀਂ ਵੈਜੀਟੇਰੀਅਨ ਆ ਤੇ ਉਹਦੇ ਕਰਕੇ ਤੁਹਾਨੂੰ ਥੋੜ੍ਹਾ ਜਿਹਾ ਕਈ ਵਾਰ ਘੋਲ ਆਉਂਦੀ ਵੀ ਜਿੱਦਾਂ ਬਾਹਰ ਖਾਣ 'ਚ ਵੀ ਮੀਟ ਮੂਟ ਵਾਲਾ ਸਾਰਾ ਹਿਸਾਬ ਕਿਤਾਬ ਮਿਕਸ ਹੀ ਹੁੰਦਾ। ਸੋ ਉਹਦੇ ਕਰਕੇ ਆਪਾਂ ਇਸ ਚੀਜ਼ ਨੂੰ ਅਵੋਇਡ ਕਰੀਦਾ, ਨਹੀਂ ਤਾਂ ਅਸੀਂ ਵੀ ਹੋ ਸਕਦਾ ਇੱਥੇ ਬਹਿੰਦੇ ਤੇ ਆਪਣਾ ਇੰਜੋਏ ਮਾਰਦੇ। ਜ਼ਿਆਦਾਤਰ ਇੱਥੇ ਪਹਿਲਾਂ ਬੁੱਕ ਕਰਨਾ ਪੈਂਦਾ ਹੈ ਤੁਹਾਨੂੰ ਤੇ ਹੋਟਲਾਂ 'ਚ, ਪਰ ਸ਼ਾਇਦ ਇਹ ਵੱਡੇ ਹੋਟਲ ਹੋਣ ਕਰਕੇ ਇੱਥੇ ਕੋਈ ਐਡਾ ਚੱਕਰ ਨਹੀਂ ਗਾ। ਸੋ ਆਹ ਸਾਈਡ 'ਤੇ ਦੁਕਾਨਾਂ ਲੱਗੀਆਂ ਹੋਈਆਂ ਆ, ਲੋਕ ਸ਼ੋਪਿੰਗ ਕਰ ਰਹੇ ਆ ਤੇ ਘੁੰਮ ਫਿਰ ਰਹੇ ਆ। ਸੋ ਫਿਲਹਾਲ ਮੈਂ ਹੁਣੇ ਉਹ ਸਟੈਚੂ ਦੇ ਸ਼ਾਟ ਲੈ ਕੇ ਹਟਿਆ ਸਾਹਮਣੇ ਵਾਲੇ ਦੇ, ਤੇ ਇੱਥੇ ਘੱਟੋ ਘੱਟ 10 ਤੋਂ 12 ਜਣੇ ਆਪਣੇ ਕੈਮਰੇ ਸੈੱਟ ਕਰਕੇ ਖੜ੍ਹੇ ਨੇ ਸ਼ਾਟ ਲੈਣ ਲਈ। ਸੋ ਇਹਦੇ ਬਾਰੇ ਮੈਨੂੰ ਪਤਾ ਨਹੀਂ ਕੀ ਹਿਸਟਰੀ ਹੈ, ਕਿਉਂ ਇਸ 'ਤੇ ਪਤਾ ਨਹੀਂ ਵੈਸੇ ਹੀ ਖੜ੍ਹੇ ਹੋਣ, ਪਤਾ ਨਹੀਂ ਕੋਈ ਗਰੁੱਪ ਹੋਵੇ ਫੋਟੋਗ੍ਰਾਫਰਾਂ ਦਾ, ਪਰ ਇਹ ਸਟੈਚੂ ਨੂੰ ਬਹੁਤ ਜ਼ਿਆਦਾ ਇੰਪੋਰਟੈਂਸ ਦੇ ਰਿਹਾ। ਸੋ ਫਿਲਹਾਲ ਚੱਲਦੇ ਹਾਂ ਹੁਣ ਪਿਛਲੀ ਸਾਈਡ ਵੱਲ ਨੂੰ, ਦੁਬਾਰਾ ਘੁੰਮਦੇ ਹਾਂ ਤੇ ਚੰਗੀ ਤਰ੍ਹਾਂ ਆਪਾਂ ਹੋਰ ਥੋੜ੍ਹੀ ਵੀਡੀਓ ਕਵਰ ਕਰਦੇ ਹਾਂ। ਸੋ ਫਿਲਹਾਲ ਇੱਥੇ ਆਹ ਸਾਰੇ ਆਪਣੀ ਇੱਕ ਯਾਦਗਾਰ ਲਿਜਾਣ ਲਈ, ਜੇ ਕੋਈ ਬਾਹਰੋਂ ਆਉਂਦਾ ਤਾਂ ਲਿਜਾ ਸਕਦਾ। ਸੋ ਮੈਂ ਵੀ ਦੇਖ ਰਿਹਾ ਕੁਛ ਲੈਣ ਬਾਰੇ, ਤੇ ਜੇ ਕੁਛ ਮਿਲਦਾ ਆਪਾਂ ਨੂੰ ਸੋਹਣਾ ਜਿਹਾ ਤੇ ਆਪਾਂ ਲੈ ਕੇ ਚੱਲਦੇ ਹਾਂ। ਸੋ ਇੱਥੇ ਜਿੱਦਾਂ ਮਾਰਕੀਟ ਹੈ, ਸ਼ੋਪਾਂ ਲੱਗੀਆਂ ਹੋਈਆਂ, ਇੱਥੇ ਸਾਰਾ ਇਹੀ ਕੁਛ ਵਿਕਣ ਲਈ ਲੱਗਾ ਹੋਇਆ।
ਸੋ ਜਿਹੜੀ ਮੈਂ ਤੁਹਾਨੂੰ ਹੁਣ ਸ਼ੋਰਟ ਦਿਖਾਇਆ ਆ, ਤਾਂ ਇਹਦੇ ਬਾਰੇ ਸਾਰਾ ਦੱਸਿਆ ਹੋਇਆ। ਤੇ ਆਹ ਜਿਹੜਾ ਇਹਦੇ ਥਾਂ ਦਾ ਨਕਸ਼ਾ ਬਣਾਇਆ ਹੋਇਆ, ਜਿਹੜਾ ਗੋਲ ਹੈ ਇਹ ਕੋਲੋਜ਼ੀਅਮ ਆ, ਜਿਹੜਾ ਸਾਰਾ ਲੰਘ ਰਿਹਾ ਇਹ ਨਹਿਰ ਆ, ਪਾਣੀ ਜਿੱਥੋਂ ਲੰਘਦਾ, ਤੇ ਆਹ ਸਾਰਾ ਮੈਪ ਇੱਕ ਤਰ੍ਹਾਂ ਬਣਾਇਆ ਹੋਇਆ। ਸੋ ਇਹ ਇੱਕ ਰੋਡ ਤੇ ਹੀ ਆ। ਸੋ ਫਿਲਹਾਲ ਅਸੀਂ ਵਾਪਸੀ ਦੇ ਰਾਹਾਂ ਦੇ ਵੱਲ ਨੂੰ ਵਧ ਰਹੇ ਹਾਂ, ਕਿਉਂਕਿ ਜਿੰਨਾ ਕੁ ਘੁੰਮਣ ਨੂੰ ਸੀਗਾ ਰਾਤ ਦੇ ਵਿੱਚ ਮੈਂ ਤੁਹਾਨੂੰ ਦਿਖਾ ਸਕਦਾ ਸੀ ਇਹ ਫੇਮਸ ਏਰੀਆ, ਓਨਾ ਮੈਂ ਕਵਰ ਕਰ ਚੁੱਕਾ ਹਾਂ ਤੇ ਹੁਣ ਆਪਾਂ ਵਾਪਸੀ ਘਰਾਂ ਵੱਲ ਨੂੰ ਜਾਵਾਂਗੇ। ਸੋ ਫਿਲਹਾਲ ਇੱਥੇ ਘੁੰਮਦੇ ਥੋੜ੍ਹਾ ਬਹੁਤਾ ਹੋਰ, ਤੇ ਫਿਰ ਕਿਉਂਕਿ ਅਸੀਂ ਪਾਰਕਿੰਗ ਟਾਈਮ ਵਾਲੀ ਲੱਗੀ ਹੋਈ ਹੈ, ਤੇ ਜਿੰਨਾ ਟਾਈਮ ਆਪਾਂ ਕੋਲ ਬਚੂਗਾ ਬਾਅਦ 'ਚ ਉਹਦੇ ਹਿਸਾਬ ਨਾਲ ਆਪਾਂ ਇੱਥੋਂ ਨਿਕਲ ਜਾਂਗੇ ਟਾਈਮ ਦੇ ਹਿਸਾਬ ਨਾਲ। ਸੋ ਆਹ ਕੁਛ ਕੋਲੋਜ਼ੀਅਮ ਆ ਜਿਹੜਾ ਆਪਾਂ ਦੇਖਣ ਆਏ ਸੀ, ਤੇ ਫਿਲਹਾਲ ਇਹ ਬੰਦ ਵਾ ਰਾਤ ਕਰਕੇ, ਤੇ ਕਿਸੇ ਟਾਈਮ ਇੱਥੇ ਦਿਨ ਦੇ ਟਾਈਮ ਆਵਾਂਗੇ ਤੇ ਫਿਰ ਇੱਥੋਂ ਆਪਾਂ ਅੰਦਰ ਪੂਰਾ ਕਵਰ ਕਰਾਂਗੇ ਇਸ ਥਾਂ ਨੂੰ। ਤੇ ਹੁਣ ਕੁਛ ਫੋਟੋ ਸ਼ੂਟ ਕਰਦੇ ਹਾਂ ਤੇ ਫਿਰ ਅੱਗੇ ਆਪਾਂ ਘਰਾਂ ਵੱਲ ਨੂੰ ਚੱਲਾਂਗੇ। ਸੋ ਫਿਲਹਾਲ ਆਪਾਂ ਕੋਲੋਜ਼ੀਅਮ ਨੂੰ ਇੱਥੇ ਛੱਡ ਕੇ ਸਾਰਾ ਦੇਖ ਕੇ ਵਧੀਆ ਮਾਹੌਲ ਸੀਗਾ ਇੱਥੇ ਦਾ ਰਾਤ ਦਾ ਵੀ। ਰਾਤ ਨੂੰ ਲਾਈਟਿੰਗ ਨਾਲ ਥੋੜ੍ਹਾ ਜ਼ਿਆਦਾ ਸੋਹਣਾ ਲੱਗਦਾ ਮੇਰੇ ਹਿਸਾਬ ਨਾਲ ਦਿਨ ਦੇ ਬਜਾਏ, ਜਿੰਨਾ ਕੁ ਮੈਨੂੰ ਸੁਣਨ 'ਚ ਆਇਆ ਇਹ, ਜਿੰਨਾ ਕੁ ਪਤਾ ਲੱਗਾ। ਸੋ ਹੁਣ ਕਿਸੇ ਟਾਈਮ ਇੱਥੇ ਆਉਂਗੇ ਆਪਾਂ ਇਹਨੂੰ ਛੇਤੀ ਕਵਰ ਕਰਾਂਗੇ ਦਿਨ ਦੇ ਵਿੱਚ ਵੀ ਇਸ ਲੋਕੇਸ਼ਨ ਨੂੰ, ਕਿਉਂਕਿ ਮੈਨੂੰ ਸੋਹਣੀ ਲੱਗੀ ਪਰਸਨਲੀ ਤੌਰ 'ਤੇ। ਹੋ ਸਕਦਾ ਰਾਤ ਨੂੰ ਜ਼ਿਆਦਾ ਸੋਹਣੀ ਆ ਮੇਰੇ ਹਿਸਾਬ ਨਾਲ ਲੱਗਦੀ, ਬਾਕੀ ਦੇਖਾਂਗੇ ਟਾਈਮ 'ਤੇ। ਜੇ ਇੱਥੇ ਦੀ ਵੀਡੀਓ ਨੂੰ ਕਮੈਂਟ ਆਏ ਵੀ ਦਿਨ 'ਚ ਵੀ ਦਿਖਾਈਏ, ਤਾਂ ਆਪਾਂ ਇਸ ਲੋਕੇਸ਼ਨ ਨੂੰ ਦਿਨ ਦੇ ਵਿੱਚ ਵੀ ਜ਼ਰੂਰ ਕਵਰ ਕਰਾਂਗੇ। ਸੋ ਇੱਥੇ ਫਿਲਹਾਲ ਰਾਤ ਦੇ 8-9 ਵੱਜ ਚੁੱਕੇ ਆ, ਫਿਲਹਾਲ ਪੂਰਾ ਰਸ਼ ਆ ਤੇ ਕਾਫੀ ਹੱਦ ਤੱਕ ਲੋਕ ਆਪਣਾ ਖਾ ਪੀ ਕੇ ਵਿਹਲੇ ਹੋ ਕੇ ਤੁਰ ਪਏ ਨੇ। ਸੋ ਹੁਣ ਅਸੀਂ ਵੀ ਆਪਣੀ ਗੱਡੀ ਵੱਲ ਨੂੰ ਜਾਂਦੇ ਹਾਂ ਤੇ ਗੱਡੀ ਚੱਕ ਕੇ ਆਪਣੇ ਘਰ ਵੱਲ ਨੂੰ ਚੱਲਦੇ, ਕਿਉਂਕਿ ਸਾਡਾ ਘਰ ਵੀ ਲਗਭਗ ਇੱਥੋਂ ਆਪਾਂ ਨੂੰ 60-70 ਕਿਲੋਮੀਟਰ ਹੈਗਾ ਆ।
ਸੋ ਮਾਹੌਲ ਘੈਂਟ ਆ, ਵਾਈਬ ਆ ਪੂਰੀ। ਜੇ ਕੋਈ ਇਟਲੀ 'ਚ ਲੋਕਲ ਆ, ਵੈਸੇ ਲੋਕਲ ਬੰਦਿਆਂ ਨੇ ਆਪਣੇ ਸਾਰਾ ਕੁਝ ਕਵਰ ਕੀਤਾ ਹੁੰਦਾ ਇਹ ਥਾਵਾਂ। ਸੋ ਜਿਹੜਾ ਇੱਥੇ ਆਉਣਾ ਚਾਹੁੰਦਾ ਅੱਗੇ ਜਾ ਕੇ ਤਾਂ ਕਵਰ ਕਰ ਸਕਦਾ ਰਾਤ ਨੂੰ, ਜੇ ਤਾਂ ਆਪਣੇ ਇੱਕ ਅੱਧੇ ਮਹੀਨੇ ਦੇ ਵਿੱਚ ਪਲਾਨ ਆ। ਜੇ ਤੁਸੀਂ ਦਸੰਬਰ 'ਚ ਆਉਂਗੇ ਤਾਂ ਉਹ ਜ਼ਿਆਦਾ ਸੋਹਣਾ ਲੱਗੂਗਾ, ਕਿਉਂਕਿ ਇੱਥੇ ਸਾਰੇ ਲਾਈਟਨਿੰਗ ਕਰ ਦਿੰਦੇ ਆ, ਮਤਲਬ ਕਿ ਲਾਈਟਾਂ ਲਾ ਦਿੰਦੇ ਆ ਸੋਹਣੀਆਂ, ਉਹ ਹੋਰ ਸੋਹਣਾ ਲੱਗਦਾ। ਉਹਦੇ ਪਿੱਛੇ ਦਾ ਕਾਰਨ ਇਹ ਹੈ ਵੀ ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਕ੍ਰਿਸਮਸ ਕਰਕੇ ਇੱਥੇ ਲਾਈਟਾਂ ਦਾ ਪ੍ਰਬੰਧ ਕਰ ਦਿੰਦੇ ਆ। ਇੱਥੇ ਆਮ ਤੁਸੀਂ ਛੋਟੇ ਪਿੰਡਾਂ 'ਚ ਵੀ ਜਾਓਗੇ ਦਸੰਬਰ ਦੇ ਵਿੱਚ, ਤੁਹਾਨੂੰ ਲਾਈਟਿੰਗ ਲੱਗੀ ਹੋਈ ਮਿਲੂਗੀ। ਸੋ ਇਹ ਕਲੋਜ਼ੀਅਮ ਬਾਰੇ ਜਿੰਨਾ ਕਿ ਮੈਨੂੰ ਹੁਣ ਪਤਾ ਲੱਗਾ ਆ, ਜਿੰਨੀ ਕਿ ਮੈਂ ਇਹਦੇ ਬਾਰੇ ਹਿਸਟਰੀ ਆਪਾਂ ਸਰਚ ਕੀਤੀ ਆ, ਤੇ ਇਹ ਜਿਹੜਾ ਕਲੋਜ਼ੀਅਮ ਸੀਗਾ ਕਾਫੀ ਪੁਰਾਣਾ ਆ, ਜਿੱਦਾਂ ਰੋਮਨ ਐਮਪਾਇਰ ਦੇ ਟਾਈਮ ਦਾ ਇਹ ਕਲੋਜ਼ੀਅਮ ਆ। ਸੋ ਪਿੱਛੇ ਥੋੜ੍ਹਾ ਜਿਹਾ ਥੋੜ੍ਹਾ ਥੋੜ੍ਹਾ ਤੁਹਾਨੂੰ ਚੰਦ ਦਾ ਮਾਹੌਲ ਵੀ ਦਿੰਦਾ ਹੋਣਾ, ਬੱਦਲ ਹੋਣ ਕਰਕੇ ਇੰਨਾ ਕਲੀਅਰ ਨਹੀਂ ਗਾ, ਤੇ ਉਹ ਅਲੱਗ ਖੂਬਸੂਰਤੀ ਵਧਾ ਰਿਹਾ ਇਸ ਥਾਂ ਦੀ। ਸੋ ਇੱਥੇ ਕੀ ਕੀਤਾ ਜਾਂਦਾ ਸੀ, ਗਲੈਡੀਏਟਰ ਜਿਹੜੀ ਫਾਈਟ ਹੁੰਦੀ ਸੀ ਉਹਨਾਂ ਦੀ ਲੜਾਈ ਕਰਾਈ ਜਾਂਦੀ ਸੀਗੀ, ਤੇ ਇਹਨੂੰ ਜਿਹੜਾ ਪਬਲਿਕ ਗੇਮਸ ਲਈ ਵੀ ਵਰਤਿਆ ਜਾਂਦਾ ਸੀ। ਸ਼ੋਅ ਹੁੰਦੇ ਸੀ ਇੱਥੇ, 30,000 ਬੰਦੇ ਦੀ ਕਪੈਸਿਟੀ ਹੈ ਇਹਦੇ ਅੰਦਰ, ਤੇ ਇਹਦੇ ਅੰਦਰ ਮੇਰੇ ਜਿੰਨਾ ਕੁ ਮੈਨੂੰ ਯਾਦ ਆ ਵੀ ਇੱਥੇ ਸ਼ਾਇਦ ਹੁਣ ਵੀ ਸ਼ੋਅ ਹੁੰਦੇ ਆ। ਸੋ ਇਹਨੂੰ ਜਿਹੜਾ ਇੱਕ ਟਾਈਮ ਭੁਚਾਲ ਆਉਣ ਤੋਂ ਬਾਅਦ ਇਹਨੂੰ ਜਿਹੜਾ ਇਹ ਥੋੜ੍ਹਾ ਟੁੱਟ ਗਿਆ ਸੀ ਤੇ ਜਿੱਦਾਂ ਡਿਸਟਰੋਏ ਹੋ ਗਿਆ ਸੀਗਾ, ਖਰਾਬ। ਪਰ ਇੱਥੇ 1913 ਤੋਂ ਬਾਅਦ ਜਿਹੜੇ ਇੱਥੇ ਸ਼ੋਅ ਕਰਾਏ ਜਾਂਦੇ ਆ ਵੱਡੇ, ਇਹਦੇ ਅੰਦਰ ਹਾਲੇ ਵੀ ਸ਼ੋਅ ਹੁੰਦੇ ਆ। ਸੋ ਇਹਦੀ ਹਿਸਟਰੀ ਇੰਨੀ ਕੁ ਆ ਵੀ ਇੱਥੇ ਲੜਾਈ ਰੋਮਨ ਐਮਪਾਇਰ ਦੇ ਟਾਈਮ ਦੇ ਵਿੱਚ ਲੜਾਈਆਂ ਕਰਾਈਆਂ ਜਾਂਦੀਆਂ ਸੀ। ਜਿਹੜਾ ਆਪਣੇ ਰੋਮ ਦੇ ਵਿੱਚ ਵੀ ਦੇਖਦੇ ਆ ਆਪਾਂ, ਉਹ ਵੀ ਰੋਮਨ ਐਮਪਾਇਰ ਦੇ ਟਾਈਮ ਦਾ ਹੀ ਆ। ਸੋ ਇੱਥੇ ਉਸ ਟਾਈਮ ਲੜਾਈਆਂ ਹੁੰਦੀਆਂ ਸੀ, ਉਸ ਤੋਂ ਬਾਅਦ ਭੁਚਾਲ ਆਉਣ ਤੋਂ ਬਾਅਦ ਇੱਥੇ ਇਹ ਟੁੱਟ ਗਿਆ ਸੀ, ਜਿੱਦਾਂ ਜਿਹੜਾ ਟੁੱਟਿਆ ਟੁੱਟਿਆ ਦਿੰਦਾ ਸਾਨੂੰ। ਤੇ ਅੰਦਰ ਸਾਰਾ ਹਾਲੇ ਵੀ ਕਹਿੰਦੇ ਪੁਰਾਣੇ ਟਾਈਮ ਵਰਗਾ ਆ। ਜਦੋਂ ਕਦੇ ਐਂਟਰੀ ਕਰਾਂਗੇ ਤਾਂ ਦੇਖਾਂਗੇ ਤਾਂ ਦੱਸਾਂਗੇ। ਸੋ ਜਿਹੜੇ ਇੱਥੇ ਆਏ ਹੋਣਗੇ, ਹੋ ਸਕਦਾ ਮੇਰੀਆਂ ਗਲਤੀਆਂ ਵੀ ਕੱਢਣ ਇਸ ਚੀਜ਼ ਬਾਰੇ, ਪਰ ਜਿੰਨਾ ਕੁ ਮੈਨੂੰ ਪਤਾ ਸੀ ਉਹ ਮੈਂ ਤੁਹਾਨੂੰ ਦੱਸਤਾ ਇਹਦੇ ਬਾਰੇ ਹਿਸਟਰੀ ਕੱਢ ਕੇ। ਸੋ ਕਲੋਜ਼ੀਅਮ ਤੋਂ ਬਾਅਦ ਹੁਣ ਅਸੀਂ ਚੱਲੇ ਹਾਂ ਘਰਾਂ ਵੱਲ ਨੂੰ, ਤੇ ਅੱਜ ਦੀ ਵੀਡੀਓ ਮੈਂ ਇੱਥੇ ਕਲੋਜ਼ੀਅਮ ਦੇ ਕੋਲ ਹੀ ਖਤਮ ਕਰਨੀ ਚਾਹਾਂਗਾ। ਸੋ ਮਿਲਦੇ ਕਿਸੇ ਹੋਰ ਘੈਂਟ ਜੀ ਵੀਡੀਓ ਤੇ। ਇੱਥੇ ਮੈਂ ਡਰੋਨ ਉਡਾ ਨਹੀਂ ਸਕਦਾ ਸੀ, ਨਹੀਂ ਤਾਂ ਆਪਾਂ ਡਰੋਨ ਸ਼ਾਟ ਵੀ ਲੈਂਦੇ। ਇੱਕ ਤਾਂ ਮੈਨੂੰ ਪਰਮਿਸ਼ਨ ਲੈਣੀ ਪੈਣੀ ਸੀ, ਦੂਜੀ ਗੱਲ ਇਹ ਹੋ ਜਾਂਦੀ ਇੱਥੇ ਏਅਰਪੋਰਟ ਕੋਲ ਪੈਂਦਾ ਵਰੋਨੇ ਦਾ, ਸੋ ਉਹਦੇ ਕਰਕੇ ਮੈਂ ਡਰੋਨ ਨਹੀਂ ਉਡਾ ਸਕਦਾ ਸੀ। ਪਰ ਜਿੰਨਾ ਕਿ ਮੈਂ ਤੁਹਾਨੂੰ ਕਵਰ ਕਰ ਸਕਿਆ ਕੀਤਾ, ਤੇ ਕਮੈਂਟ ਕਰਿਓ ਜੇ ਤੁਸੀਂ ਚਾਹੁੰਦੇ ਆ ਵੀ ਦਿਨ 'ਚ ਵੀ ਮੈਂ ਇਹਨੂੰ ਕਵਰ ਕਰਾਂ। ਤੇ ਮਿਲਦੇ ਹਾਂ ਕਿਸੇ ਹੋਰ ਘੈਂਟ ਜੀ ਵੀਡੀਓ 'ਚ, ਤੇ ਓਨੇ ਟਾਈਮ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ।